ਡਿਬਰੂਗੜ੍ਹ ਜੇਲ੍ਹ ਵਿੱਚੋਂ pardhan mantri bajake ਨੇ ਵੱਡਾ ਐਲਾਨ ਕੀਤਾ ਦੋਸਤੋ ਚੋਣ ਲੜਨ ਦਾ। ਜਿਵੇਂ ਕਿ ਤੁਸੀਂ ਜਾਣਦੇ ਹੋ, pardhan mantri bajake Amritpal Singh khalsa ਦੇ ਨਾਲ ਜੇਲ੍ਹ ਵਿੱਚ ਹੈ। ਤਕਰੀਬਨ ਡੇਢ ਸਾਲ ਤੋਂ ਐਨਐਸਏ ਲੱਗੀ ਹੋਈ ਹੈ ਤੇ ਹੁਣ ਜਿਹੜੀ ਐਨਐਸਏ ਇੱਕ ਸਾਲ ਵਾਸਤੇ ਹੋਰ ਵਧਾ ਦਿੱਤੀ ਹੈ। ਹਾਂਜੀ ਦੋਸਤੋ, ਇਸੇ ਵਿੱਚ ਜਿਹੜਾ pardhan mantri bajake ਦੀ ਕੁਝ ਟਾਈਮ ਪਹਿਲਾਂ ਜੇਲ੍ਹ ਦੇ ਵਿੱਚ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਜਿਸ ਤੋਂ ਬਾਅਦ pardhan mantri bajake ਨੇ ਹੁਣ ਜਿਹੜਾ ਫੈਸਲਾ ਲਿਆ ਵੀ ਜੇਲ੍ਹ ਵਿੱਚੋਂ ਹੀ ਰਹਿ ਕੇ ਜਿਹੜਾ ਉਹ ਚੋਣ ਲੜੂਗਾ। ਅੰਮ੍ਰਿਤਪਾਲ ਖਾਲਸਾ ਨੇ ਖੁਦ pardhan mantri bajake ਨੂੰ ਚੋਣ ਲੜਨ ਲਈ ਕਿਹਾ ਤੇ ਹੌਲੀ ਹੌਲੀ ਜਿੰਨੇ ਵੀ ਸਿੰਘ ਨੇ ਉਹ ਸਾਰੇ ਚੋਣ ਲੜਨਗੇ, ਜਿੰਨੇ ਵੀ ਜੇਲ੍ਹ ਵਿੱਚ ਬੰਦ ਨੇ ਦੋਸਤੋ, ਇਹ ਕਹਿਣਾ ਹੈ ਅੰਮ੍ਰਿਤਪਾਲ ਖਾਲਸਾ ਦਾ। ਤੇ ਆਓ ਵੀਡੀਓ ਵੇਖਦੇ ਹਾਂ ਵੀ pardhan mantri bajake ਨੇ ਕੀ ਕਿਹਾ।
ਇੱਕ ਹੋਰ ਗੱਲ ਕਹਿਣਾ ਚਾਹਣਾ, ਇਹ ਬੰਦੀ ਸਿੰਘਾਂ ਦੀ ਜੇ ਰਿਹਾਈ ਕਰਾਉਣੀ ਹੈ ਤੇ ਫਿਰ ਅੰਮ੍ਰਿਤਪਾਲ ਦੇ ਹੱਥ ਡੋਰ ਦੇਣੀ ਪੈਣੀ। ਉੱਥੇ ਗੁਰੂ ਗ੍ਰੰਥ ਸਾਹਿਬ ਕਰੇਗਾ ਗਵਾਹੀ ਤੇ ਜਿਹੜਾ ਮਾੜਾ ਮੋਟਾ ਨੌਜਵਾਨੀ ਉਹ ਅੰਮ੍ਰਿਤਪਾਲ ਦੇ ਆਖੇ ਹੀ ਜ਼ਿਆਦੀ ਉੱਥੇ ਜਾਣੀ ਏ। ਅੰਮ੍ਰਿਤਪਾਲ ਨੂੰ ਉਹਨਾਂ ਨੇ ਆਪਦਾ ਜਰਨੈਲ ਮੰਨ ਲਿਆ ਏ ਸੰਗਤਾਂ ਨੇ, ਤੇ ਨਹੀਂ ਤੇ ਬਸ ਇੰਨੀਆਂ ਬੇਨਤੀਆਂ ਏ ਕਿ ਉਹ ਸੰਗਤ ਨੇ, ਨੌਜਵਾਨੀ ਨੇ ਆਪਦਾ ਜਰਨੈਲ ਮੰਨ ਲਿਆ ਅੰਮ੍ਰਿਤਪਾਲ ਨੂੰ। ਜਿੰਨ ਦਿੱਲੀ ਜਿੰਨਾ ਇਕੱਠ ਵਧੇਗਾ ਘਟਦਾ ਨਹੀਂ ਅੰਮ੍ਰਿਤਪਾਲ ਨੂੰ। ਫਿਰ ਇਹ ਨਾ ਆਖਿਆ ਜਾਏਗਾ ਗਵਾਹੀ ਗੁਰੂ ਹੀ ਕਰਦਾ ਏ, ਸਾਰੀ ਗੱਲ ਗੁਰੂ ਦੇ ਗੁਰੂ ਦੇ ਕੋਲੇ ਹੀ ਹੋਣੀ ਏ, ਉੱਥੇ ਗੁਰੂ ਹਾਜ਼ਰ ਨਾਜ਼ਰ ਏ। ਪਰ ਜਿਹੜੀ ਮੰਨ ਲਓ ਨੌਜਵਾਨੀ ਭਾਲਦੀ ਏ ਜਰਨੈਲ, ਉੱਥੇ ਕੋਈ ਮਾੜੀ ਮੋਟੀ ਗਵਾਹੀ ਕਰੇ, ਉਹ ਅੰਮ੍ਰਿਤਪਾਲ ਕਰ ਸਕਦਾ, ਬਾਕੀ ਕਿਸੇ ਤੋਂ ਕੰਮ ਨਹੀਂ ਚੱਲਣਾ। ਅੰਮ੍ਰਿਤਪਾਲ ਉੱਥੇ ਨਾਲੇ ਕਰਾਵੇਗਾ ਅੰਮ੍ਰਿਤ ਸੰਚਾਰ ਤੇ ਨਾਲੇ ਨੌਜਵਾਨੀ ਉੱਥੇ ਜਾਵੇਗੀ। ਇੰਨੀਆਂ ਬੇਨਤੀਆਂ, ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਬਿੱਟੂ ਨੂੰ ਬੇਨਤੀ ਕਿ ਜਦੋਂ ਤੇਰਾ ਚਿੱਤ ਕਰੇ, ਮੇਰਾ ਨੰਬਰ ਪੇਜ ਦੇ ਉੱਤੇ ਆ, ਜਦੋਂ ਚਿੱਤ ਕਰੇ ਫੋਨ ਲਾ ਲਈ ਤੇ ਮੇਰੇ ਨਾਲ ਟਾਈਮ ਬੰਨ੍ਹ ਲਈ। ਜਿਹੜਾ ਤਗੜਾ ਆ ਆਪਦੇ ਘਰੇ ਚਲਾ ਜਾਏਗਾ। ਜਦੋਂ ਤੇਰਾ ਚਿੱਤ ਕੀਤਾ ਮੇਰੇ ਨਾਲ ਟਾਈਮ ਪਾ ਲਈ ਤੇ ਟਾਈਮ ਬੰਨ੍ਹ ਲਈ। ਆਹ ਬਿੱਟੂ ਦੇ ਨਾਂ ਤੇ ਥਾਪੀ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ।